ਆਹੋ, ਇੱਦਾਂ ਬਣਾਓ ਜੀ, ਹਾਂ। ਬੁਸ਼ ਫਾਇਰ ਜਿਹੜੀ ਹੋਈ ਚਾਰ ਸਾਲ ਪਹਿਲਾਂ।
ਆਹ ਆਸਟ੍ਰੇਲੀਆ ਦਾ ਜੰਗਲ ਹੈ ਜਿੱਥੇ ਬੜੀ ਭਿਆਨਕ ਅੱਗ ਲੱਗੀ ਸੀ ਅੱਜ ਤੋਂ ਚਾਰ ਸਾਲ ਪਹਿਲਾਂ। ਦੇਖੋ ਜੰਗਲ ਦਾ ਕੀ ਹਾਲ ਕੀਤਾ, ਬਹੁਤ ਬੁਰਾ ਹਾਲ ਹੈ ਇੱਥੇ ਤੇ ਜਿੰਨਾ ਕੀੜਾ ਮਕੌੜਾ ਸਭ ਸੜ ਗਿਆ ਹੋਏਗਾ, ਦਰਖਤ ਅਜੇ ਤੱਕ ਨਹੀਂ ਪੁੰਗਰ ਸਕੇ। ਕਿੰਨੀ ਭਿਆਨਕ ਅੱਗ ਲੱਗੀ ਸੀ। ਆਹ ਜੰਗਲ, ਅਸੀਂ ਉਹਨਾਂ ਜੰਗਲਾਂ ਦੇ ਵਿੱਚ ਹੀ ਫੇਰ ਘੁੰਮਦੇ ਪਏ ਆ, ਸਾਰਾ ਵਿਊ ਦੇਖਦੇ ਪਏ ਆ। ਆਹ ਦੇਖੋ, ਜਿਨ੍ਹਾਂ ਨੇ ਨਹੀਂ ਦੇਖਿਆ ਆ ਕੇ ਤੇ ਉਹ ਚਲੋ ਇੱਦਾਂ ਫੋਟੋ ਤੇ ਹੀ ਦੇਖ ਸਕਦੇ ਹੋ। ਆਹ ਦੇਖੋ ਜੰਗਲ ਦਾ ਕੀ ਹਾਲ ਹੈ ਇੱਥੇ। ਆਹ ਹੈ ਆਸਟ੍ਰੇਲੀਆ ਦੇ ਜੰਗਲ ਜਿੱਥੇ ਬਹੁਤ ਭਿਆਨਕ ਅੱਗ ਲੱਗੀ ਸੀ ਅੱਜ ਤੋਂ ਚਾਰ ਸਾਲ ਪਹਿਲਾਂ। ਆਸਟ੍ਰੇਲੀਆ ਦਾ ਜੰਗਲ ਮੈਲਬਨ ਦੇ ਵਿੱਚ ਇਹ ਅੱਗ ਲੱਗੀ ਜਿੱਥੇ ਦੇਖੋ ਅਜੇ ਤੱਕ ਦਰਖਤ ਹਰੇ ਨਹੀਂ ਹੋ ਸਕੇ, ਪੁੰਗਰ ਨਹੀਂ ਸਕੇ। ਅਸੀਂ ਇਸੇ ਰੋਡ ਦੇ ਉੱਤੇ ਚੱਲਦੇ ਪਏ ਆ, ਵਿਊ ਪੂਰਾ ਦੇਖਦੇ ਪਏ ਆ। ਤੇ ਜਿਨ੍ਹਾਂ ਨੇ ਨਹੀਂ ਦੇਖਿਆ ਤੇ ਚਲੋ ਇਹ ਫੋਟੋ ਦੇਖ ਕੇ ਤੁਸੀਂ ਦੇਖ ਸਕਦੇ ਹੋ ਕਿੰਨੀ ਭਿਆਨਕ ਅੱਗ ਸੀ ਜਿਹੜੀ ਕਿ ਨਿਊਜ਼ੀਲੈਂਡ ਦੇ ਤੱਕ ਵੀ ਲਾਲ ਲਾਲ ਪੂਰਾ ਸਾਰਾ ਹੋ ਗਿਆ ਸੀ, ਧੂੰਆਂ ਨਿਊਜ਼ੀਲੈਂਡ ਤੱਕ ਪਹੁੰਚ ਗਿਆ ਸੀ। ਆਹ ਦੇਖੋ ਜੰਗਲ, ਅਸੀਂ ਇਹ ਸਾਰਾ ਜੰਗਲ ਛਾਣ ਮਾਰਿਆ, ਸਾਨੂੰ ਤਿੰਨ ਘੰਟੇ ਹੋ ਗਏ ਚੱਲਦਿਆਂ ਨੂੰ, ਇਹ ਜੰਗਲ ਘੁੰਮਦਿਆਂ ਨੂੰ।